ਰੋਲਾ ਹਾਂਜੀ ਹਾਂ ਸਰ ਕੀ ਨਾਮ ਹੈ ਮੇਰਾ ਨਾਮ ਮੋਹਨ ਸਿੰਘ ਹੈ ਜੀ ਬਲੇਦਾਰ ਯੂਨੀਅਨ ਦਾ ਡਿਰੇਕਟਰ ਚੇਅਰਮੈਨ ਪੰਜਾਬ ਕਿਹੜੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਇਹ ਮੰਗਾਂ ਜੀ ਸਾਡੀ ਪੰਜਾਬ ਸਰਕਾਰ ਨਾਲ ਪਤਾ ਹੋਇਆ ਸੀ ਪੰਜਾਬ ਸਰਕਾਰ ਨੇ ਕੀਤਾ ਸੀ ਮੈਂ ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦਾ 7 1 2024 ਤੋਂ ਜਦੋਂ ਅਸੀਂ ਆਪਣੀਆਂ ਮੰਗਾਂ ਪਰਤੀ ਸੰਗਰੂਰ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਦੀ ਕੋਟੀ ਦੇ ਨਜ਼ਦੀਕ ਧਰਨਾ ਲਾਇਆ ਹੋਇਆ ਤਾਂ ਲੋਕ ਸਭਾ ਤੋਂ ਚੋਣਾਂ ਤੋਂ ਪਹਿਲਾਂ ਸਾਨੂੰ ਪੰਜਾਬ ਸਰਕਾਰ ਤੇ ਪੰਜਾਬ ਦੀ ਫੂਡ ਸਭਲਾਈ ਦੀ ਜਿਹੜੀ ਟੀਮ ਹੈ ਉਹਦੇ ਵਿੱਚ ਫੂਡ ਸੈਕਟਰੀ ਫੂਡ ਡਾਇਰੈਕਟਰ ਨੇ ਵਿਸ਼ਵਾਸ ਦੇ ਵਿੱਚ ਲੈ ਲਿਆ ਕਿ ਤੁਹਾਡਾ ਜਿਹੜਾ ਠੇਕੇਦਾਰੀ ਸਿਸਟਮ ਹੈ ਉਹ ਲਗਭਗ ਤੈਅ ਹੋ ਚੁੱਕਿਆ ਕਿ ਠੇਕੇਦਾਰੀ ਪ੍ਰਥਾ ਖਤਮ ਹੋ ਗਈ। ਪਰੰਤੂ ਕੋਰਟ ਆਫ ਕਨੈਕਟ ਹੋਣ ਕਰਕੇ ਵੀ ਇਹ ਅਸੀਂ ਨੋਟੀਫਿਕੇਸ਼ਨ ਤੁਹਾਡਾ ਜਾਰੀ ਨਹੀਂ ਕਰ ਸਕਦੇ ਤੁਹਾਡਾ ਨੋਟੀਫਿਕੇਸ਼ਨ 2 ਜੁਲਾਈ ਤੋਂ ਬਾਅਦ ਜਾਰੀ ਕਰ ਦਿਆਂਗੇ ਪਰੰਤੂ ਜਦੋਂ 18/7/2024 ਨੂੰ ਪੰਜਾਬ ਸਰਕਾਰ ਵੱਲੋਂ ਮਜ਼ਦੂਰ ਮਾਰੂ ਨੀਤੀਆਂ ਵਾਲੀ ਪਾਲਿਸੀ ਜਾਰੀ ਕੀਤੀ ਗਈ ਤਾਂ ਉਹਦੇ ਵਿੱਚ ਜਿਹੜਾ ਪੱਲੇਦਾਰ ਮਜ਼ਦੂਰਾਂ ਨੂੰ ਦਿੱਤਾ ਜਾ ਰਿਹਾ ਸੀ ਉਹ ਵੀ ਖੋਲਿਆ ਸੁਣੋ ਸਾਡਾ ਇੱਕ ਕੰਮ ਹੈ ਜੇਕਰ ਅਸੀਂ ਗੱਲ ਕਰੀਏ ਭਾਵੇਂ ਪਟਿਆਲੇ ਦੇ ਵਿੱਚ ਆਪਾਂ ਪ੍ਰੋਗਰਾਮ ਕਰ ਰਹੇ ਆ ਪਟਿਆਲੇ ਦੀ ਗੱਲ ਕਰੀਏ ਪਟਿਆਲੇ ਦੇ ਜਿਹੜੇ ਸਾਡੇ ਨੇੜੇ-ਨੇੜੇ ਗਦਾਮ ਨੇ ਜਾਂ ਮੰਡੀਆਂ ਨੇ ਸੈੱਲ ਨੇ ਉਹ ਇੱਕ ਕਲਸਟਰ ਦੇ ਵਿੱਚ ਹੁੰਦੀਆਂ ਸਨ ਇੱਕ ਦਾਇਰਾ ਹੁੰਦਾ ਸੀ ਕਿ ਇਹਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਉਹ ਵੀ ਠੇਟੇ ਰੀ ਕਰਤਾ ਤੇ ਜਿਹੜਾ ਠੇਕੇਦਾਰੀ ਸਿਸਟਮ ਸਬਾਬਤ ਕਰਨਾ ਸੀ ਉਹ ਵੀ ਸਾਈਡ 'ਚ ਕਰਤਾ ਇਸ ਕਰਕੇ ਸਾਨੂੰ ਮਜਬੂਰ ਨ ਫੜਕਾਂ ਤੇ ਉਤਰ ਲਈ ਮਜਬੂਰ ਹੋਣਾ ਪਿਆ ਤਾਂ ਹੀ ਅੱਜ ਪੰਜਾਬ ਦੇ ਵਿੱਚ ਪੱਲੇਦਾਰ ਮਜ਼ਦੂਰ ਯੂਨੀਅਨਾਂ ਵੱਲੋਂ ਜਿਹੜਾ ਕੰਮ ਹੈ ਉਹ ਲੋਡਿੰਗ ਦਾ ਭਾਵੇਂ ਸਪੈਸ਼ਲ ਲੋਡਿੰਗ ਦਾ ਬਾਰਦਾਨਾ ਅਲੋਡਿੰਗ ਕੋਈ ਵੀ ਕੰਮ ਨਹੀਂ ਅਸੀਂ ਕਰ ਰਹੇ ਪੂਰਾ ਕੰਮ ਟੋਟਲ ਬੰਦ ਕਰ ਦਿੱਤਾ ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਕਿਸੇ ਧਰਨਾ ਬਦਲ ਸੁਣਾਇਆ ਸੀ ਕਿਸੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਫਿਰ ਮੂੜ ਪ੍ਰਸ਼ਾਸਨ ਨੂੰ ਕੀ ਲੱਗਦਾ ਸ਼ੁਰੂਆਤ ਕਿਉਂ ਨਹੀਂ ਹੋ ਰਹੀ ਉਹ ਇਹੀ ਗੱਲ ਸੀ ਜਿਹੜੀ ਤੁਹਾਨੂੰ ਦੱਸ ਰਹੇ ਹਾਂ ਉਹ ਸਾਡਾ ਜਿਹੜਾ ਮੰਗ ਪੱਤਰ ਦੇਣਾ ਸੀ ਕਿ ਜੋ ਤੁਸੀਂ ਵਾਦਾ ਕੀਤਾ ਵਾਦੇ ਦੇ ਮੁਤਾਬਕ ਸਾਡਾ ਜਿਹੜਾ ਕੰਮ ਹੈ ਉਹ ਪੱਲੇਦਾਰ ਮਜ਼ਦੂਰਾਂ ਨੂੰ ਸੌਂਪ ਦਿੱਤਾ ਜਾਵੇ ਕਿਸੇ ਮੰਤਰੀ ਨਾਲ ਗੱਲਬਾਤ ਵੀ ਤੁਹਾਡੀ ਮੰਤਰੀ ਰਿਲੇਟਡ ਮੰਤਰੀ ਲਾਲਚੰਦ ਘਟਾਰੂ ਚੱਕ ਜੀ ਨਾਲ ਗੱਲਬਾਤ ਹੋਈ ਤਾਂ ਜਦੋਂ ਉਹਨਾਂ ਕੋਲ ਅਸੀਂ ਗਏ ਪਹਿਲਾਂ ਤੋਂ ਟਾਲਮਟੋਲ ਜੀ ਹੀ ਕਰਦੇ ਨਜ਼ਰ ਆਏ ਪਰੰਤੂ ਉਹਨਾਂ ਦਾ ਜਿਹੜਾ ਰਵੱਈਆ ਸੀ ਇਹ ਸੀ ਕਿ ਪੰਜਾਬ ਦੇ ਮਜ਼ਦੂਰਾਂ ਤੋਂ ਅਸੀਂ ਕੰਮ ਹੀ ਨਹੀਂ ਕਰਾਣਾ ਉਕਤ ਜਿਹੜੀ ਉਹਦੀ ਲੋਕੋ ਸੀ ਉਹ ਕਹਿੰਦਾ ਸੀ ਕਿ ਪੈਂ ਤੁਹਾਨੂੰ ਜਾਣਦਾ ਹੀ ਨਹੀਂ ਜਦੋਂ ਇੱਕ ਮਨਿਸਟਰ ਪੰਜਾਬ ਦੇ ਮਜ਼ਦੂਰ ਜਥੇਬੰਦੀਆਂ ਨੂੰ ਇਹ ਗੱਲ ਕਹਿ ਦੇ ਕਿ ਮੈਂ ਤੁਹਾਨੂੰ ਜਾਣਦਾ ਹੀ ਨਹੀਂ ਤਾਂ ਉਹ ਤੋਂ ਲੱਗ ਭਾਗ ਆਪਾਂ ਨੂੰ ਸਾਫ ਲੱਗ ਜਾਂਦਾ ਤੈ ਹੋ ਜਾਂਦਾ ਕਿ ਇਹ ਜਿਹੜੀ ਸਰਕਾਰ ਹੈ ਇਹ ਕੰਮ ਕਰਾਉਣ ਤੋਂ ਪੰਜਾਬ ਦੇ ਪੱਲੇਦਾਰ ਮਜ਼ਦੂਰਾਂ ਤੇ ਰਾਜੀ ਨਹੀਂ ਇਹ ਪੂਰੇ ਪੰਜਾਬ ਦੇ ਬੇਬੀ ਜੀ ਤੁਸੀਂ ਧਰਨਾ ਪ੍ਰਦਰਸ਼ਨ ਕਰਦੇ ਪੂਰੇ ਪੰਜਾਬ ਚੱਲ ਰਿਹਾ ਜੀ ਪਹਿਲਾਂ ਸਾਡਾ 10 ਤਰੀਕ ਨੂੰ ਬਠਿੰਡੇ ਹੋਇਆ ਕੱਲ ਸਾਡਾ ਮਾਨਸਾ ਹੋਇਆ ਅੱਜ ਸਾਡਾ ਇੱਥੇ ਪਟਿਆਲੇ ਦੇ ਵਿੱਚ ਹੈ ਇੱਕ ਵੱਡਾ ਜਿਹੜਾ ਪ੍ਰੋਗਰਾਮ ਹੈ ਉਹ ਕੱਲ ਸੰਗਰੂਰ ਸੀਐਮ ਸਾਹਿਬ ਦੀ ਕੋਠੀ ਦੇ ਮੂਹਰੇ ਅਸੀਂ ਰੋਸ ਮੁਜ਼ਾਹਰਾ ਕਰਾਂਗੇ ਉਹਦੇ ਵਿੱਚ ਅਸੀਂ ਸੀਆਈਡੀ ਰਾਹੀਂ ਥੋੜੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦੇ ਆ ਉੱਥੇ ਕੋਈ ਵੱਡਾ ਫੈਸਲਾ ਵੀ ਲਿਆ ਜਾ ਸਕਦਾ ਹੈ ਕਿਸੇ ਤੇ ਕਿ 15 ਅਗਸਤ ਨੂੰ ਸੀਐਮ ਸਾਹਿਬ ਝੰਡਾ ਚੜ੍ਹਾਉਣਗੇ ਤੇ ਦੂਜੇ ਪਾਸੇ ਪੱਲੇਦਾਰ ਮਜ਼ਦੂਰ ਜਾਂ ਤਾਂ ਉੱਥੇ ਕੋਈ ਲੀਡਰ ਜਾਂ ਵਰਕਰ ਵਰਨ ਵਰਤ ਤੇ ਬੈਠੇਗਾ ਜਾਂ ਫਿਰ ਭੁਖੜਦਾ ਉੱਥੇ ਬੈਠਣਾ ਹੁਣ ਕੀ ਨੀ ਨੀ ਰਹੀ ਤੇ ਪ੍ਰਦਰਸ਼ਨ ਜਿੱਦ ਸਮਾਪਤ ਹੋਏਗਾ ਜਾਂ ਅੱਗੇ ਵੀ ਜਾਉਗੇ ਨਹੀਂ ਇਹ ਪ੍ਰਦਰਸ਼ਨ ਅਜੇ ਸ਼ੁਰੂ ਹੋਣਾ ਜੀ ਪੰਜਾਬ ਦੀ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਮੇਰੇ ਨਾਲ ਖੜੀ ਹੈ ਕਿਉਂਕਿ ਇਹ ਇਕੱਲੇ ਜ਼ਿਲ੍ਹੇ ਪਟਿਆਲੇ ਦਾ ਪ੍ਰੋਗਰਾਮ ਹੈ ਲੀਡਰਸ਼ਿਪ ਨੂੰ ਪੰਜਾਬ ਦੀ ਬੁਲਾਈ ਹੋਈ ਹੈ ਕਿਉਂਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਸਾਰੇ ਪ੍ਰੋਗਰਾਮ ਜਿਹੜੇ ਕਰਨੇ ਨੇ ਤਾਂ ਕਰਕੇ ਹੁਣ ਅਸੀਂ ਇੱਥੋਂ ਮਾਰਚ ਕਰਕੇ ਡੀਸੀ ਦਫ਼ਤਰ ਪਹੁੰਚਾਂਗੇ ਉੱਤੇ ਜਾ ਕੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ ਅਜੇ ਵੀ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਜੋ ਤੁਸੀਂ ਸਾਡੇ ਨਾਲ ਵਾਦਾ ਕੀਤਾ ਸੀ 50% ਅਵੱਬ ਦੇ ਰੇਟ ਫਿਕਸ ਕਰਕੇ ਵੀ ਤੁਹਾਨੂੰ ਦੇ ਦਿੱਤੇ ਜਾਣਗੇ ਪੰਜਾਬ ਦਾ ਮਾਹੌਲ ਖਰਾਬ ਨਾ ਕਰੋ ਪੰਜਾਬ ਦੀ ਜਨਤਾ ਦਾ ਜੋ ਹੱਕ ਹੈ ਜੋ ਪੱਲੇਦਾਰ ਮਜ਼ਦੂਰਾਂ ਦੀ ਦਸ ਨੋਹਾਂ ਦੀ ਕਿਰਤ ਦਾ ਪੈਸਾ ਹੀ ਮੰਗ ਰਹੇ ਆ ਨਾ ਕਿ ਅਸੀਂ ਐ ਨਹੀਂ ਕਹਿ ਰਹੇ ਵੀ ਸਾਡਾ ਕੋਈ ਕਰਜ਼ਾ ਮਾਫ ਕਰ ਦਿਓ ਜਾਂ ਸਾਨੂੰ ਕੋਈ ਤੁਸੀਂ ਪਰਮਾਨੈਂਟ ਕਰ ਦਿਓ ਸਿਰਫ ਤੇ ਸਿਰਫ ਮੰਗ ਕਿੰਨੀ ਕ ਹੈ ਕਿ ਪੱਲੇਦਾਰ ਮਜ਼ਦੂਰ ਜੋ ਕੰਮ ਕਰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੀ ਬੋਲੀ ਚੁੱਕਦਾ ਉਹਦਾ ਜਿਹੜਾ ਉਰੇ ਦਾ ਪੂਰਾ ਪੈਸਾ ਉਹ ਪੱਲੇ ਮਜ਼ਦਾਰ ਪੱਲੇਦਾਰ ਮਜ਼ਦੂਰ ਨੂੰ ਦੇ ਦਿੱਤਾ ਜਾਵੇ ਇਹਦੇ ਵਿੱਚ ਹੁਣ ਤੁਸੀਂ ਲਾ ਲੋ ਵੀ ਕਿੱਡੀ ਕੇ ਜਿਹੜੀ ਡਿਮਾਂਡ ਹੈ ਪੱਲੇਦਾਰ ਮਜ਼ਦੂਰਾਂ ਦੀ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਮੈਂ ਸਭ ਤੋਂ ਪਹਿਲਾਂ ਜੇਕਰ ਕੋਈ ਕੰਮ ਕਰਾਂਗਾ ਤਾਂ ਪੰਜਾਬ ਦੇ ਵਿੱਚ ਕੰਮ ਕਰਨ ਵਾਲੇ ਪੱਲੇਦਾਰ ਮਜ਼ਦੂਰਾਂ ਦਾ ठेकेदारी सिस्टम ਖਤਮ ਕਰਕੇ ਸਿੱਧਾ ਭੁਗਤਾਨ ਪੰਜਾਬ ਦੇ ਵਿੱਚ ਕਰਾਂਗਾ ਤੇ 35-40 ਸਾਲਾਂ ਤੋਂ ਜਿਹੜੀ ਸਰਕਾਰਾਂ ਵਾਅਦੇ ਕਰਦੀ ਆ ਰਹੀ ਸੀ ਉਹ ਮੈਂ ਪਹਿਲੇ ਨੰਬਰ ਤੇ ਕੰਮ ਕਰਕੇ ਦਿਖਾਵਾਂਗਾ ਤੇ ਪੰਜਾਬ ਦੇ ਮਜ਼ਦੂਰਾਂ ਨੂੰ ਖੁਸ਼ਹਾਲ ਬਣਾਵਾਂ ਠੀਕ ਹੈ